ਕਿਤੇ ਰਾਮ ਸੇ ਕ੍ਰਿਸ਼ਨ ਸੇ ਹੋਤ ਆਏ, ਕਿਤੇ ਕਿੰਨਈ ਰਾਮ ਸੇ ਕ੍ਰਿਸ਼ਨ ਸੇ ਹੋਤ ਆਏ, ਤਿਨੈ ਕਾਲ ਖਾਪਿਓ ਨ ਤੇ ਕਾਲ ਘਾਏ। ਦਸਮ ਪਾਤਸ਼ਾਹ ਕਹਿੰਦੇ ਉਹ ਇਹ ਤਾਂ ਕਿੰਨੇ ਹੀ ਹੁੰਦੇ ਆਏ ਨੇ ਰਾਮ ਵਰਗੇ ਕ੍ਰਿਸ਼ਨ ਵਰਗੇ, ਸਾਰੇ ਹੀ ਰਾਮ ਨੇ। ਸਭ ਦੇ ਅੰਦਰ ਜੇ ਹੋਵੇ ਤਾਂ ਫਿਰ ਮੂਰਤੀ ਪੂਜਾ ਕਰਨ ਕੌਣ ਨੂੰ ਕੋਈ ਜਾਊਗਾ? ਕਿਉਂ ਜਾਊਗਾ ਕੋਈ ਮੰਦਰ 'ਚ? ਕਿਉਂ ਚੜਾਵਾ ਚੜਾਊਗਾ? ਆਪਣੇ ਅੰਦਰ ਆ ਟੋਲ ਲੂ।
ਰਚਿ ਰਚਿ ਤਾ ਕੋ ਕਰੂੰ ਸਿੰਗਾਰੁ।
ਮੈ ਬਉਰੀ ਮੇਰਾ ਰਾਮੁ ਭਤਾਰੁ, ਮੈਂ ਰਾਮ ਨੂੰ ਭਤਾਰ ਬਣਾ ਲਿਆ, ਰਾਮ ਨੂੰ ਮਾਲਕ ਬਣਾ ਲਿਆ, ਤਾਂ ਮੈਂ ਪਾਗਲਪਣ ਕੀਤਾ। ਇਹ ਮੂਰਤੀ ਵਾਲਾ ਰਾਮ ਜੇ ਤਾਂ ਹੋਵੇ ਮੌਜੂਦ, ਉਹ ਤਾਂ ਭਤਾਰ ਬਣ ਸਕਦਾ। ਜਾਂ ਰਾਮ ਹੈ ਹੀ ਨਹੀਂ, ਭਤਾਰ ਕਿਵੇਂ ਬਣਾਇਆ? ਸੰਸਾਰ ਦੇ ਹਿਸਾਬ ਨਾਲ ਰਾਮ ਹੈ ਨਹੀਂ, ਰਾਮ ਭਗਤਾਂ ਵਾਸਤੇ ਰਾਮ ਕਿਤੇ ਹੈ ਨਹੀਂ। ਜੋ ਹੈ ਹੀ ਨਹੀਂ ਇਸ ਵਕਤ, ਉਹਦੀ ਮੂਰਤੀ ਹੈ, ਉਹਨੂੰ ਭਤਾਰ ਕਿਵੇਂ ਬਣਾ ਲਿਆ? ਬੌਰੀਆ ਪਾਗਲ, ਉਲਟਾ ਕੰਮ ਕੀਤਾ ਸਾਰੇ ਸੰਸਾਰ ਨੂੰ। ਬੌਰਾ ਕਹਿਣਗੇ ਲੋਕ, ਬੌਰੀਆ ਹੈ, ਰਾਮ ਦਾ ਹੈ ਹੀ ਨਹੀਂ, ਉਹ ਤਾਂ ਮਰ ਚੁੱਕਿਆ, ਉਹਦੀ ਮੂਰਤੀ ਹੈ ਹੁਣ ਬਣਾਈ ਹੋਈ, ਉਹ ਭਤਾਰ ਕਿਵੇਂ ਬਣ ਗਿਆ? ਸਵਾਲ ਖੜਾ ਕੀਤਾ, ਪਾਗਲਾਂ ਵਾਲਾ ਕੰਮ ਕੀਤਾ ਮੈਂ। ਜੋ ਪੋਸੀਬਲ ਨਹੀਂ ਹੈ ਕੰਮ, ਉਹ ਕਹਿਤਾ ਤੇ ਪੋਸੀਬਲ ਨਹੀਂ, ਤੇ ਲੋਕ ਪਾਗਲ ਕਹਿਣਗੇ, ਪਾਗਲ ਹੈ। ਉਹ ਰਾਮ ਹੈ ਉਹ ਨਹੀਂ ਜੋ ਅੱਜ ਮੰਨਦਾ ਹੀ ਨਹੀਂ ਕੋਈ, ਰਮਾਇਣ ਨਹੀਂ ਮੰਨਦੀ, ਤੇ ਉਹਨੂੰ ਭਤਾਰ ਕਿਵੇਂ ਬਣਾ ਲਿਆ ਵੀ? ਤਾਂ ਨਵਾਂ ਸਵਾਲ ਖੜਾ ਹੋ ਗਿਆ। ਪਾਗਲ ਹੈ ਨਾ, ਲੋਕਾਂ ਨੇ ਪਾਗਲ ਕਹਿਣਾ, ਆਪੇ ਪਾਗਲ ਕਹਿਤਾ ਆਪਣੇ ਆਪ ਨੂੰ। ਮੈ ਬਉਰੀ ਮੇਰਾ ਰਾਮੁ ਭਤਾਰੁ। ਹੁਣ ਉਹਦਾ ਰਾਮ ਤਾਂ ਹੈਗਾ ਸਭੇ ਘਟ ਰਾਮ ਬੋਲੇ ਵਾਲਾ, ਆਪ ਆਪਣੇ ਕਿਹਾ ਹੋਇਆ ਸ਼ਬਦ ਹੈ ਇਹਦਾ ਹੀ। ਉਹਦਾ ਰਾਮ ਤਾਂ ਹਾਜ਼ਰ ਨਾਜ਼ਰ ਹੈ, ਸੰਸਾਰ ਦਾ ਰਾਮ ਹੈ ਨਹੀਂ। ਉਹ ਸੀਗਾ ਰਾਮ, ਅੱਜ ਹੈ ਨਹੀਂ, ਉਹਨਾਂ ਰਾਮ ਹੀ ਗਾਇਬ ਕਰਤਾ। ਜਾਂ ਰਾਮ ਹੈ ਉਹ ਨਹੀਂ, ਸਭ ਦੇ ਅੰਦਰ ਜੇ ਹੋਵੇ ਤਾਂ ਫਿਰ ਮੂਰਤੀ ਪੂਜਾ ਕਰਨ ਕੌਣ ਨੂੰ ਕੋਈ ਜਾਊਗਾ? ਕਿਉਂ ਜਾਊਗਾ ਕੋਈ ਮੰਦਰ 'ਚ? ਕਿਉਂ ਚੜਾਵਾ ਚੜਾਊਗਾ? ਆਪਣੇ ਅੰਦਰ ਆ ਟੋਲ ਲੂ। ਆਪਣੇ ਨਾਲ ਜੋੜਨ ਵਾਸਤੇ ਰਾਮ ਦੀ ਮੂਰਤੀ ਬਣਾ ਕੇ ਆਪ ਬਹਿ ਗਏ। ਇਹ ਅੰਦਰ ਨਹੀਂ ਹੁੰਦਾ ਰਾਮ, ਆ ਮੂਰਤੀ 'ਚੋਂ ਪ੍ਰਗਟ ਹੋਊਗਾ। ਆਪਣੇ ਨਾਲ ਜੋੜ ਲਏ ਸਾਰੇ। ਉਸ ਮੰਦਰ ਨਾਲ ਜੋੜਨ ਵਾਸਤੇ ਜ਼ਰੂਰੀ ਸੀ ਇਹ ਗੱਲ ਕਹਿਣੀ ਕਿ ਰਾਮ ਨਹੀਂ ਹੈ, ਉਹ ਤਾਂ ਮਰ ਚੁੱਕਿਆ, ਉਹ ਤਾਂ ਮੂਰਤੀ 'ਚੋਂ ਪ੍ਰਗਟ ਹੋਊਗਾ।
ਭਗਤਾਂ ਨੇ ਕਿਹਾ ਸਭ ਦੇ ਅੰਦਰ ਰਾਮ ਹੈ, ਉਹ ਮੰਨ ਵੀ ਲੈਂਦੇ ਨੇ, ਹਾਂ ਇਹ ਤਾਂ ਸਹੀ ਸਭ ਦੇ ਅੰਦਰ ਵੀ ਹੈ, ਇਹ ਵੀ ਮੰਨ ਲੈਂਦੇ ਨੇ। ਉਹ ਜਿਹੜੀ ਗੱਲ ਮੰਨ ਲੈਂਦੇ ਨੇ ਭਗਤ, ਉਹ ਤੇ ਦ੍ਰਿੜ ਹੋਏ ਨੇ। ਜੇ ਤੁਸੀਂ ਸਭ ਦੇ ਅੰਦਰ ਮੰਨਦੇ ਹੋ, ਵੇਦ ਮੰਨਦਾ ਸਭ ਦੇ ਅੰਦਰ ਰਾਮ ਹੈ, ਮੈਂ ਉਹਨੂੰ ਭਤਾਰ ਬਣਾਇਆ। ਤੁਸੀਂ ਕਹੀ ਜਾਓ ਬੌਰੀ ਹੈ, ਇਹ ਬੌਰਾ ਕੰਮ ਮੈਂ ਕੀਤਾ ਹੈ, ਇਹ ਪਾਗਲਪਣ ਕੀਤਾ ਮੈਂ, ਮੈਂ ਉਹਨੂੰ ਮੰਨ ਲਿਆ। ਕਹੋ ਕਬੀਰ ਤੂੰ ਰਾਮ ਕੀ ਅੰਸ਼, ਕਬੀਰ ਨੇ ਕਿਹਾ ਨਾ ਰਾਮ ਕੀ ਅੰਸ਼ ਹੈ ਤੂੰ, ਤੇ ਉਸ ਨੂੰ ਤਾਂ ਭਤਾਰ ਬਣਾਇਆ, ਹੋਰ ਕਿਹਨੂੰ ਬਣਾਇਆ? ਕੌਣ ਹੈ ਰਾਮ ਜੀ ਦੀ ਅੰਸ਼ ਹੈ ਤੂੰ? ਜਿਹਦੀ ਅੰਸ਼ ਮੈਂ ਆ ਉਹ ਅੱਜ ਹੈ, ਜੋ ਚੀਜ਼ ਹੈ ਉਹਦੀ ਅੰਸ਼ ਹੈ। ਜੇ ਕਿਰਨ ਹੈ ਤਾਂ ਸੂਰਜ ਹੈ, ਕਿਰਨ ਸੂਰਜ ਦੀ ਅੰਸ਼ ਹੈ। ਜਿੱਦਣ ਸੂਰਜ ਨਾ ਰਿਹਾ ਕਿਰਨ ਰਹਿਣੀ ਹੋਣੀ ਹੈ। ਜਦ ਸੂਰਜ ਨਹੀਂ ਰਹਿੰਦਾ ਕਿਰਨ ਨਹੀਂ ਰਹਿ ਸਕਦੀ। ਜੇ ਅੰਸ਼ ਹੈ ਤਾਂ ਉਹਦਾ ਮੂਲ ਹੈ। ਇੱਥੇ ਲਿਆ ਕੇ ਗੱਲ ਹੈ। ਜੇ ਤਾਂ ਬਹਿੰਦੇ ਨੇ ਇਕੱਠੇ ਹੋ ਗਏ ਸੰਗਤ ਵਿੱਚ, ਫਿਰ ਤਾਂ ਝੂਠੇ ਨੇ। ਉਸ ਵੇਲੇ ਮੰਨ ਵੀ ਲੈਂਦੇ ਨੇ ਸਭ ਦੇ ਅੰਦਰ ਹੈ ਰਾਮ, ਮੰਨਣਾ ਪੈਂਦਾ। ਫਿਰ ਇਹਦਾ ਵਜੂਦ ਕਿੱਥੋਂ, ਆਤਮਾ ਦਾ ਵਜੂਦ ਕਿੱਥੋਂ, ਆਤਮਾ ਕਿੱਥੋਂ ਆਈ ਹੈ? ਜੇ ਰਾਮ ਕੀ ਅੰਸ਼ ਆਤਮਾ ਹੈ ਤੇ ਰਾਮ ਵੀ ਤਾਂ ਹੈ। ਫਿਰ ਜੇ ਰਾਮ ਨਹੀਂ ਰਹੂ ਆਤਮਾ ਵੀ ਨਹੀਂ ਰਹਿਣੀ, ਫਿਰ ਫਿਰ ਆਤਮਾ ਕਿੱਥੋਂ ਰਹਿ ਜੂਗੀ? ਉਹ ਜਿਹੜਾ ਰਾਮ ਸੀ ਰਾਮਚੰਦਰ ਦਾ ਲੜਕਾ, ਉਹਦੀ ਆਤਮਾ ਵੀ ਨਹੀਂ ਹੈ ਹੁਣ, ਆਪ ਨਹੀਂ ਹੈ, ਦੋਏ ਨਹੀਂ। ਉਹ ਤਾਂ ਪੈਦਾ ਹੋਈ ਜੋਤ ਨਹੀਂ ਹੈ ਹੁਣ, ਉਹ ਜਿਹੇ ਰਾਮ ਨੇ ਸਾਰੇ। ਕਿਤੇ ਰਾਮ ਸੇ ਕ੍ਰਿਸ਼ਨ ਸੇ ਹੋਤ ਆਏ, ਕਿਤੇ ਕਿੰਨੇ ਰਾਮ ਸੇ ਕ੍ਰਿਸ਼ਨ ਸੇ ਹੋਤ ਆਏ, ਤੇ ਨਾ ਕਾਲ ਖਾਪਿਓ ਨਾ ਤੇ ਕਾਲ ਘਾਏ। ਦਸਮ ਪਾਤਸ਼ਾਹ ਕਹਿੰਦੇ ਉਹ ਇਹ ਤਾਂ ਕਿੰਨੇ ਹੀ ਹੁੰਦੇ ਆਏ ਨੇ ਰਾਮ ਵਰਗੇ ਕ੍ਰਿਸ਼ਨ ਵਰਗੇ, ਸਾਰੇ ਹੀ ਰਾਮ ਨੇ। ਆਹ ਗੱਲ ਦਾ ਨਿਰਣਾ ਉੱਥੇ ਹੋਇਆ ਹੈ ਦਸਮ ਗ੍ਰੰਥ 'ਚ। ਕਿਤੇ ਰਾਮ ਸੇ ਰਾਮ ਵਰਗੇ ਕਿੰਨੇ, ਕ੍ਰਿਸ਼ਨ ਸੇ ਕ੍ਰਿਸ਼ਨ ਵਰਗੇ ਕਿੰਨੇ ਹੋਤ ਆਏ, ਹੁੰਦੇ ਆਏ ਨੇ, ਹੁੰਦੇ ਰਹਿਣਗੇ। ਜਿੱਦਣ ਰਾਮ ਨਹੀਂ ਰਿਹਾ ਤੇ ਹੋਤ ਆਏ ਵੀ ਨਹੀਂ ਰਹਿਣੇ, ਨਾ ਕ੍ਰਿਸ਼ਨ ਹੋਤ ਆਏ ਨਾ ਰਾਮ ਹੋਤ ਆਏ, ਰਹਿਣੇ ਹੀ ਨਹੀਂ ਹੈ। ਫਿਰ ਕੀ ਹੋਊਗਾ? ਫਿਰ ਸੰਸਾਰ ਵੀ ਨਹੀਂ ਰਹਿਣਾ।
ਫਿਰ ਸੁੰਨ ਸਮਾਧ ਲਗਾਏ ਦਾ ਹੋ ਜੂ। ਫਿਰ ਅਰਬਦ ਨਰਬਦ ਧੰਦੂ ਕਾਰਾ, ਤਰਨ ਨਾ ਗਗਨਾ ਨਾ ਹੁਕਮ ਅਪਾਰਾ। ਫਿਰ ਨਾ ਧਰਤੀ ਰਹੂ, ਨਾ ਗਗਨ ਰਹੂ, ਨਾ ਹੁਕਮ ਅਪਾਰਾ ਰਹੂ। ਚੰਦ ਨਾ ਸੂਰਜ ਪੌਣ ਨਾ ਪਾਣੀ, ਫਿਰ ਚੰਦ ਸੂਰਜ ਪੌਣ ਪਾਣੀ ਕੁਛ ਵੀ ਨਹੀਂ ਰਹਿਣਾ। ਫਿਰ ਕਿਉਂ ਸੁੰਨ ਸਮਾਧ ਲਗਾਏਂਦਾ? ਫਿਰ ਤਾਂ ਰਾਮ ਨੇ ਸੁੰਨ ਸਮਾਧ ਹੋ ਜਾਣਾ। ਰਾਮ ਤੋਂ ਕੁਛ ਆਤਮਾ ਪੈਦਾ ਹੀ ਨਹੀਂ ਹੋਣੀ, ਬਾਹਰ ਨਿਕਲਣੀ ਨਹੀਂ ਉਹਦੀ ਜੋਤ। ਫਿਰ ਉਹ ਹੋਊਗਾ ਜੇ ਰਾਮ ਹੈ ਤਾਂ ਮੈਂ ਉਹਨੂੰ ਭਤਾਰ ਮੰਨ ਲਿਆ।
ਰਚ ਰਚ ਤਾ ਕੋ ਕਰੂੰ ਸ਼ਿੰਗਾਰ।
ਮੇਰਾ ਸ਼ਿੰਗਾਰ ਹੁਣ ਕੀ ਹੈ? ਸ਼ਿੰਗਾਰ ਬਾਹਰਲਾ ਨਹੀਂ ਹੈ, ਰਾਮ ਅੰਦਰ ਹੈ। ਰਾਮ ਦੇ ਨਾਲ ਜਿਹੜਾ ਰਚਿਆ ਹੋਇਆ ਹੈ, ਰਾਮ ਦੇ ਨਾਲ ਇੱਕਮਿਕ ਹੋਈ ਹੋਈ ਸੁਰਤ ਹੈ। ਰਾਮ ਜਿਹੜਾ ਧਿਆਨ ਗੱਡਿਆ ਹੋਇਆ ਅੰਦਰ, ਧਿਆਨ ਅੰਤਰ ਧਿਆਨ ਰਾਮ ਦੇ ਨਾਲ ਹੈ, ਇਹ ਸ਼ਿੰਗਾਰ ਹੈ ਮੇਰਾ। ਜਿਹੜੀ ਅਕਲ ਦਾ ਸ਼ਿੰਗਾਰ ਹੁੰਦਾ, ਸ਼ਕਲ ਦਾ ਸ਼ਿੰਗਾਰ ਨਹੀਂ ਹੁੰਦਾ। ਸੰਸਾਰ ਸ਼ਕਲ ਦੇ ਸ਼ਿੰਗਾਰ ਨੂੰ ਮੰਨਦੀ ਹੈ, ਗੁਰਬਾਣੀ ਅਕਲ ਦੇ ਸ਼ਿੰਗਾਰ ਨੂੰ ਮੰਨਦੀ ਹੈ। ਅਕਲ ਦਾ ਸ਼ਿੰਗਾਰ ਹੈ ਗਿਆਨ, ਅਕਲ ਦਾ ਸ਼ਿੰਗਾਰ ਗਿਆਨ ਹੈ। ਸੰਸਾਰੀ ਗਿਆਨ ਵੀ ਅਕਲ ਦਾ ਸ਼ਿੰਗਾਰ ਹੀ ਹੁੰਦਾ ਹੈ। ਤੇ ਸਭ ਤੋਂ ਵੱਡਾ ਸ਼ਿੰਗਾਰ ਹੈ ਬ੍ਰਹਮ ਆਤਮ ਗਿਆਨ ਦਾ ਸ਼ਿੰਗਾਰ। ਜਿਹੜੀ ਸਭ ਤੋਂ ਉੱਚੀ ਅਕਲ ਹੈ, ਵਿਵੇਕ ਬੁੱਧੀ ਹੈ, ਉਹਦਾ ਸ਼ਿੰਗਾਰ ਕੀ ਹੈ? ਉਹਦਾ ਬ੍ਰਹਮ ਗਿਆਨ, ਆਤਮ ਗਿਆਨ। ਰਾਮ ਦੇ ਨਾਲ ਜੁੜ ਕੇ, ਰਾਮ ਦਾ ਰੰਗ ਆ ਜਿਹੜਾ ਚੜਾ ਕੇ, ਉਹੀ ਸ਼ਿੰਗਾਰ ਹੈ ਮੇਰਾ ਬਸ। ਕੋਈ ਬਾਹਰਲਾ ਸ਼ਿੰਗਾਰ ਕੋਈ ਨਹੀਂ। ਇਹਦਾ ਮਤਲਬ ਆਤਮਾ ਦੀ ਗੱਲ ਹੈ, ਸਰੀਰ ਦੀ ਗੱਲ ਨਹੀਂ। ਕੋਈ ਔਰਤ ਨਹੀਂ ਬੋਲ ਰਹੀ, ਆਤਮਾ ਬੋਲ ਰਹੀ ਹੈ। ਔਰਤ ਨਹੀਂ ਕੋਈ ਬੋਲ ਰਹੀ, ਔਰਤ ਬੋਲਦੀ ਤਾਂ ਸਰੀਰ ਦੀ ਗੱਲ ਹੈ। ਗੱਲ ਔਰਤ ਦੇ ਮੂੰਹੋਂ ਕਹੀ ਹੋਈ ਹੈ, ਬੋਲ ਰਿਹਾ ਆਦਮੀ, ਬੋਲ ਤਾਂ ਆਦਮੀ ਦੇ ਨਾਮਦੇਵ ਦੀ ਬਾਣੀ ਹੈ, ਉਹ ਤਾਂ ਆਦਮੀ ਹੈ। ਉਹਨੇ ਔਰਤ ਦੀ ਸ਼ਕਲ 'ਚ ਕਿਵੇਂ ਕਿਹਾ? ਉਹਨੇ ਅਕਲ ਦੇ ਲੈਵਲ ਦੀ ਗੱਲ ਕਰੀ ਹੈ। ਅਕਲੀ ਸਾਹਿਬ ਸੇਵੀਏ, ਅਕਲੀ ਪਾਈਏ ਮਾਣ, ਅਕਲੀ ਪੜ੍ਹ ਕੇ ਬੁਝੀਏ, ਅਕਲੀ ਕੀਜੈ ਦਾਨ, ਨਾਨਕ ਆਖੇ ਰਾਹ ਇਹੋ, ਹੋਰ ਗੱਲਾਂ ਸ਼ੈਤਾਨ। ਬਾਕੀ ਕਾ ਸ਼ੈਤਾਨ ਦੀਆਂ ਗੱਲਾਂ ਨੇ। ਉਹ ਸ਼ੈਤਾਨ ਨੇ ਮੂਰਤੀ ਬਣਾਈ ਹੈ ਰਾਮ ਦੀ। ਸ਼ੈਤਾਨ ਕਹਿੰਦਾ ਰਾਮ ਹੁਣ ਹੈ ਨਹੀਂ, ਹੋਰ ਗੱਲ ਕਹਿ ਰਿਹਾ ਨਾ। ਅਕਲ ਦਾ ਸ਼ਿੰਗਾਰ ਹੈ ਆਤਮ ਗਿਆਨ, ਤਤ ਗਿਆਨ, ਰਾਮ ਦੀ ਜਾਣਕਾਰੀ, ਰਾਮ ਦੀ ਸੋਭਾ।
ਰਾਮ ਦੀ ਕਥਾ, ਰਾਮ ਕਥਾ ਜੁਗ ਜੁਗ ਅਟਲ। ਦਸਮ ਪਾਤਸ਼ਾਹ ਕਹਿੰਦਾ ਰਾਮ ਕਥਾ ਜੁਗ ਜੁਗ ਅਟਲ, ਜੁਗਾਂ ਜੁਗਾਂ ਤੇ ਕਥਾ ਇੱਕੋ ਹੀ ਰਹੀ ਹੈ। ਇਹ 'ਚ ਹਵਾ ਸਮਾਨ ਵੀ ਫਰਕ ਨਹੀਂ ਪਾਇਆ ਕਿਸੇ ਨੇ। ਭਗਤਾਂ ਨੇ ਬਾਣੀ 'ਚ ਰਾਮ ਦੀ ਗੱਲ ਕੀਤੀ ਹੈ, ਇੱਕ ਹਵਾ ਸਮਾਨ ਫਰਕ ਨਹੀਂ, ਇੱਕੋ ਹੀ ਗੱਲ ਹੈ। ਇਹਨਾਂ ਨੇ ਜਿਹੜੀ ਰਾਮ ਦੀ ਕਥਾ ਕੀਤੀ ਹੈ, ਢਾਈ ਸੌ ਕਿਸਮ ਦੀ ਰਮਾਇਣ ਇੱਕ ਦੂਜੇ ਨਾਲ ਮਿਲਦੀਆਂ ਹੀ ਨਹੀਂ। ਜੋ ਇਹਨਾਂ ਨੇ ਰਮਾਇਣ ਬਣਾਈ ਸੀ, ਕਿੰਨੀਆਂ ਰਮਾਇਣਾਂ ਇਕੱਠੀਆਂ ਕਰਕੇ ਇੱਕ ਬਣਾਈ। ਜੋ ਮਹਾਭਾਰਤ ਦੀ ਕਥਾ ਬਣਾਈ, ਕਿੰਨੀਆਂ ਮਹਾਭਾਰਤ ਇਕੱਠੀਆਂ ਕਰਕੇ ਇੱਕ ਬਣਾਈ। ਕਿਉਂਕਿ ਇਕੱਠੀਆਂ ਕਿਉਂ ਕਰਨੀਆਂ ਪਈਆਂ? ਉਹ ਤੇ ਇੱਕ ਮਤ ਹੈ ਹੀ ਨਹੀਂ। ਉਹ ਕੋਈ ਡੁਪਲੀਕੇਟ ਹੈ ਨਾ ਉਹ ਬਣਾਈ। ਉਹ ਮਹਾਭਾਰਤ ਵੀ ਡੁਪਲੀਕੇਟ ਹੈ, ਇਹ ਰਮਾਇਣ ਵੀ ਇਹਨਾਂ ਦੀ ਡੁਪਲੀਕੇਟ ਹੈ। ਡੁਪਲੀਕੇਟ ਦੀ ਕਾਪੀ ਹੋ ਜਾਂਦੀ ਹੈ, ਅਸਲੀ ਦੀ ਕਾਪੀ ਕਿਵੇਂ ਹੋ ਜੂ? ਅਸਲੀ ਤਾਂ ਅਸਲੀ ਉਹ ਇੱਕੋ ਹੀ ਹੁੰਦੀ ਹੈ। ਸੱਚੀ ਰਮਾਇਣ ਇੱਕ ਹੈ, ਸੱਚੀ ਰਾਮ ਕਥਾ ਇੱਕ ਹੈ, ਉਹ 'ਚ ਫਰਕ ਨਹੀਂ ਪਾਇਆ ਜਾ ਸਕਦਾ। ਝੂਠੀਆਂ ਜਿੰਨੀਆਂ ਮਰਜ਼ੀ ਕਰ ਲਓ, ਝੂਠੀਆਂ ਅੱਡ ਅੱਡ ਨੇ। ਰਾਮ ਕਥਾ ਜੁਗ ਜੁਗ ਅਟਲ, ਸਭ ਕੋ ਭਾਖਤ ਨੇਤ। ਸਾਰੇ ਕਹਿੰਦੇ ਨੇ ਗੱਲ ਇਸ ਨੂੰ ਬੇਅੰਤ ਬੇਅੰਤ ਨੇਤ ਨੇਤ ਨੇਤ, ਕਿ ਇਹ ਮੁਕਾਈ ਨਹੀਂ ਜਾ ਸਕਦੀ ਰਾਮ ਕਥਾ। ਰਾਮ ਕਥਾ ਅਕਥ ਕਥਾ ਹੈ, ਅਕਥ ਕਥਾ ਹੀ ਰਾਮ ਕਥਾ ਹੈ। ਪਰ ਜਿਹੜਾ ਇਹਨੂੰ ਜਾਣ ਲਵੇ, ਅਕਥ ਕਥਾ ਤਿਨ ਜਾਨੀ। ਜੁਗ ਜੁਗ ਅਟਲ ਸਭ ਕੋ ਭਾਖਤ ਨੇਤ, ਸੁਰਗ ਬਾਸ ਰਘੁਬਰ ਕਰਾ ਸਗਰੀ ਪੁਰੀ ਸਮੇਤ। ਜੋ ਇਹ ਕਥਾ ਸੁਣੇ ਔਰ ਗਾਵੈ, ਦੂਖ ਪਾਪ ਤੇ ਨਿਕਟ ਨਾ ਆਵੈ। ਵਿਸ਼ਨ ਭਗਤ ਕੀਏ ਫਲ ਹੋਏ, ਆਦ ਵਿਆਦ ਸ਼ਹਿ ਸਕੇ ਨਾ ਕੋਏ। ਇਹ ਰਾਮ ਕਥਾ ਦਾ ਫਲ ਦਸਮ ਪਾਤਸ਼ਾਹ ਨੇ ਦੱਸਿਆ। ਇਹਨਾਂ ਨੂੰ ਦੱਸੋ ਰਾਮ ਕਥਾ ਵਾਲਿਆਂ ਨੂੰ ਇਹ ਚੀਜ਼ਾਂ ਪ੍ਰਾਪਤ ਹੋਈਆਂ? ਜਿਹੜੇ ਰਾਮ ਕਥਾ ਕਰਦੇ ਨੇ, ਇਹ ਕਿਸੇ ਨੂੰ ਵੀ ਇਹ ਚੀਜ਼ ਨਹੀਂ ਪ੍ਰਾਪਤ ਹੋਈ ਜਿਹੜੀ ਦੱਸੀ ਹੋਈ ਹੈ। ਕਿਉਂ ਨਹੀਂ ਪ੍ਰਾਪਤ ਹੋਈ? ਰਾਮ ਕਥਾ ਜੇ ਸੱਚੀ ਹੁੰਦੀ ਤਾਂ ਇਹ ਚੀਜ਼ਾਂ ਪ੍ਰਾਪਤ ਹੋ ਜਾਂਦੀਆਂ। ਜੇ ਰਾਮ ਕਥਾ ਜਿਹੜਾ ਸੱਚੀ ਕਹੂਗਾ ਔਰ ਉਹਦੇ ਕੋਲ ਇਹ ਚੀਜ਼ਾਂ ਪ੍ਰਾਪਤ ਹੋ ਜਾਣਗੀਆਂ। ਝੂਠੀ ਵਾਲੇ ਨੂੰ ਇਹ ਚੀਜ਼ ਨਹੀਂ ਪ੍ਰਾਪਤ ਹੋਣੀ। ਝੂਠੀ ਵਾਲੀ ਦਾ ਇੱਧਰੋਂ ਕਈ ਝੂਠੀਆਂ ਕਹਾਣੀਆਂ ਚੋਂ ਇੱਕ ਸੱਚੀ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਕਈ ਝੂਠਾਂ ਚੋਂ ਇੱਕ ਸੱਚ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ। ਦੁਨੀਆ ਭਰ ਦੇ ਝੂਠ ਵਿੱਚੋਂ ਸੱਚ ਲੱਭਿਆ ਨਹੀਂ ਜਾ ਸਕਦਾ। ਝੂਠ ਵਿੱਚ ਸੱਚ ਹੁੰਦਾ ਹੀ ਨਹੀਂ। ਹਾਂਜੀ।
ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ।
ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ। ਠੀਕ ਹੈ, ਉਹ ਕਹਿੰਦਾ ਮੈਨੂੰ ਪਤਾ ਹੈ ਵੀ ਲੋਕ ਇਸ ਗੱਲ ਦੀ ਨਿੰਦਿਆ ਕਰਨਗੇ, ਮੇਰੀ ਵਿਰੋਧ ਕਰਨਗੇ, ਕਰਨਗੇ। ਮੂਰਤੀਆਂ ਬਣਾਈ ਬੈਠੇ ਸਾਰੇ ਇੰਡੀਆ ਦੇ ਵਿੱਚ, ਭਾਰਤ ਵਿੱਚ। ਤੇ ਮੈਂ ਗੱਲ ਕਰ ਰਿਹਾ ਦੂਜੇ ਰਾਮ ਦੀ ਜਿਹੜਾ ਕਬੀਰ ਨੇ ਹਾਈਲਾਈਟ ਕੀਤਾ ਹੋਇਆ ਆਲਰੇਡੀ, ਔਰ ਜਿਹੜਾ ਵੇਦਾਂ ਦੇ ਵਿੱਚ ਵੀ ਹਾਈਲਾਈਟ ਹੈ, ਵੇਦਾਂ ਵਿੱਚ ਵੀ ਹੈ, ਜਿਹੜੇ ਕਬੀਰ ਨੇ ਗ੍ਰੰਥ ਪੜ੍ਹੇ ਨੇ ਜਾ ਕੇ, ਨਾਰਦ ਵੀ ਜਿਹਨੂੰ ਮੰਨਦਾ ਹੈ, ਨਾਰਦੀ ਭਗਤੀ ਹੈ, ਤੇ ਇਹਨਾਂ ਨੇ ਉਹ ਛੁਪਾਇਆ ਹੋਇਆ ਹੈ। ਇਹਨਾਂ ਨੇ ਵੇਦ ਦੀ ਜਗ੍ਹਾ ਸਿਮਰਤ ਸ਼ਾਸਤਰ ਘੜੇ ਨੇ, ਜਾਣ ਕੇ ਸੱਚ ਨੂੰ ਛੁਪਾਉਣ ਵਾਸਤੇ ਸਿਮਰਤ ਸ਼ਾਸਤਰ ਘੜੇ ਗਏ। ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾਮ ਬਿਨਾਂ ਸਭ ਕੂੜ ਗਾਲੀ ਓਛੀਆਂ। ਨਾਮ ਗਾਇਬ ਕਰਨ ਵਾਸਤੇ, ਸੱਚ ਨੂੰ ਗਾਇਬ ਕਰਨ ਵਾਸਤੇ ਸਭ ਗੱਲਾਂ ਇਹਨਾਂ ਨੇ ਘੜੀਆਂ ਨੇ। ਰਮਾਇਣ ਸੱਚ ਗਾਇਬ ਕਿਵੇਂ ਕਰਨਾ, ਸਿਮਰਤ ਵੇਦ ਪੁਰਾਣ ਤਾਂ ਬਣਾਏ ਨੇ। ਵੇਦ ਦਾ ਮਤਲਬ ਇਹਦਾ ਸਿਮਰਤੀ ਦਾ ਗਿਆਨ ਹੈ। ਜਿੱਥੇ ਸਿਮਰਤ ਪਹਿਲਾਂ ਆ ਜਾਏ, ਵੇਦ ਪਿੱਛੋਂ ਆਵੇ ਨਾ, ਉੱਥੇ ਵੇਦ ਦਾ ਅਰਥ ਗਿਆਨ ਹੁੰਦਾ। ਗਿਆਨ ਹੈ ਸਿਮਰਤੀ ਵਿੱਚ, ਉਹਦੀਆਂ ਕਥਾ ਬਣਾਈਆਂ ਨੇ ਸਿਮਰਤ ਵੇਦ ਪੁਰਾਣ, ਉਹਦੇ ਤੇ ਪੁਰਾਣ ਆਧਾਰਿਤ ਕਥਾਵਾਂ ਬਣਾ ਲਈਆਂ। ਪੁਕਾਰਨ ਪੋਥੀਆਂ, ਜਿਹੜੀਆਂ ਪੋਥੀਆਂ ਤੁਹਾਡੀਆਂ ਪੁਕਾਰਦੀਆਂ ਨੇ, ਨਾਮ ਬਿਨਾਂ ਇਹਦੇ 'ਚ ਸੱਚ ਨਹੀਂ ਹੈ, ਕੂੜ ਹੈ ਸਭ। ਤੇ ਕੂੜ ਰਮਾਇਣਾ ਫਿਰ ਢਾਈ ਸੌ ਰਮਾਇਣ ਕੂੜ ਦੀ ਬਣਨੀ ਹੋ ਸੀ, ਗੱਲ ਹੀ ਓਛੀਆਂ ਓਛੀਆਂ ਗੱਲਾਂ ਨੇ ਉਹਦੇ 'ਚ। ਹੁਣ ਪ੍ਰੋਬਲਮ ਉਹਨਾਂ ਨੂੰ ਆਉਂਦੀ ਹੈ ਜਿਹੜੇ ਰਮਾਇਣ ਬਣਾਉਂਦੇ ਨੇ। ਇੱਕ ਰਮਾਇਣ ਤੇ ਬਣਾ ਦਈਏ ਜੇ ਰਮਾਇਣ, ਤਾਂ ਵੀਹ ਰਮਾਇਣਾਂ ਵਾਲੇ ਹੋਰ ਕਹਿਣਗੇ ਉਹ ਤਾਂ ਆਹ ਹੈ, ਉਹ ਤਾਂ ਆਹ ਹੈ, ਉਹ ਡਰਦੇ ਵੀ ਨਹੀਂ ਬਣਾਉਂਦੇ। ਕੂੜ ਚੋਂ ਸੱਚ ਖੋਜਣਾ ਬੜਾ ਔਖਾ ਹੋ ਜਾਂਦਾ। ਹਾਂਜੀ,
ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ।
ਭਲੇ ਨਿੰਦੋ, ਭਾਵੇਂ ਨਿੰਦੋ ਮੈਨੂੰ ਲੋਕ, ਜਿੰਨੀ ਮਰਜ਼ੀ ਨਿੰਦਿਆ ਕਰੋ, ਰੱਜ ਕੇ ਕਰੋ, ਮੈਨੂੰ ਕੋਈ ਚਿੰਤਾ ਨਹੀਂ ਹੈ। ਭਲੇ ਨਿੰਦੋ, ਭਲੇ ਨਿੰਦੋ, ਭਲੇ ਨਿੰਦੋ ਲੋਕ, ਤਨ ਮਨ ਰਾਮ ਪਿਆਰੇ ਜੋਗ।
ਪਿਆਰੇ ਜੋਗ।
ਮੈਂ ਤਨ ਮਨ ਧਨ ਤਾਂ ਰਾਮ ਨੂੰ ਸੌਂਪਤਾ, ਇਹ ਤਾਂ ਉਹਦੇ ਜੋਗਾ ਹੀ ਉਹਨੂੰ ਦੇ ਦਿੱਤਾ, ਤੁਹਾਨੂੰ ਕੁਝ ਨਹੀਂ ਮਿਲਣਾ ਇਹ ਚੋਂ। ਇਹ ਤਾਂ ਜੋ ਸਟੈਂਡ ਲੈ ਲਿਆ ਉਹੀ ਰਹੂਗਾ, ਇਹ ਨਹੀਂ ਬਦਲਣਾ ਹੁਣ, ਇਹ ਬਦਲਿਆ ਹੀ ਨਹੀਂ ਜਾ ਸਕਦਾ। ਤਨ ਮਨ ਰਾਮ ਪਿਆਰੇ ਜੋਗ ਹੈ। ਹੁਣ ਤਾਂ ਜਿੱਧਰ ਨੂੰ ਰਾਮ ਚਲਾਊਗਾ ਉਧਰ ਨੂੰ ਚੱਲੂਗੀ ਇਹ ਬੁੱਧੀ, ਜੋ ਰਾਮ ਬੁਲਾਊਗਾ ਉਹ ਬੋਲੂਗੀ। ਹਾਂਜੀ,
ਬਾਦ ਵਿਵਾਦ ਕਾਹੂ ਸਿਉ ਨਾ ਕੀਜੈ। ਰਸਨਾ ਰਾਮ ਰਸਾਇਨ ਪੀਜੈ।
ਅਸੀਂ ਵਾਦ ਵਿਵਾਦ ਕਰ ਕਰਨਾ ਨਹੀਂ ਚਾਹੁੰਦੇ ਕਿਸੇ ਨਾਲ। ਵਾਦ ਵਿਵਾਦ ਵਾਸਤੇ ਗੱਲ ਨਹੀਂ ਕਹੀ ਹੈ, ਕਿਆ ਚਰਚਾ ਵਾਸਤੇ ਨਹੀਂ ਇਹ ਗੱਲ ਕਹੀ ਹੈ, ਵਿਚਾਰਨ ਵਾਸਤੇ ਗੱਲ ਕਹੀ ਹੈ। ਵਿਚਾਰਨ ਵਾਸਤੇ ਦੱਸੀ ਹੈ ਵੀ ਇਹਨੂੰ ਵਿਚਾਰ ਕੇ ਦੇਖੋ, ਜੇ ਵਿਚਾਰੋਗੇ ਤਾਂ ਇਹ ਚੋਂ ਅੰਮ੍ਰਿਤ ਨਾਮ ਪ੍ਰਾਪਤ ਹੋਊਗਾ,
ਰਸਨਾ ਰਾਮ ਰਸਾਇਨ ਪੀਜੈ।
ਰਾਮ ਰਸ, ਰਾਮ ਦਾ ਰਸ ਆਊਗਾ ਇਹਦੇ ਚੋਂ। ਜੇ ਵਿਚਾਰੋਗੇ ਤਾਂ ਰਾਮ ਦਾ ਰਸ ਆਊਗਾ, ਰਾਮ ਦਾ ਗਿਆਨ ਆਊਗਾ, ਰਾਮ ਬਾਰੇ ਜਾਣਕਾਰੀ ਆਊਗੀ। ਰਾਮ ਉਹ ਜਾਣਕਾਰੀ ਆਊ ਜਿਹੜੀ ਤਸੱਲੀ ਕਰਾਊ ਤੁਹਾਡੀ, ਹਾਂ ਰਾਮ ਹੈ, ਐਸਾ ਹੀ ਰਾਮ ਹੁੰਦਾ।
ਤਸੱਲੀ ਕਰਾਊਗੀ ਇਹ ਗਿਆਨ ਰਾਮ ਦਾ, ਤਸੱਲੀ ਕਰਾਊਗਾ ਰਾਮ ਬਾਰੇ, ਦੂਜਾ ਗਿਆਨ ਤਸੱਲੀ ਨਹੀਂ ਕਰਾ ਸਕਦਾ। ਰਾਮ ਰਸਾਇਣ ਪੀਜੈ।
ਅਬ ਜੀਅ ਜਾਨ ਐਸੀ ਬਣ ਆਈ, ਮਿਲੋ ਗੋਪਾਲ ਨਿਸ਼ਾਨ ਬਜਾਈ।
ਅਬ ਜੀ ਜਾਨ ਐਸੀ ਬਣ ਆਈ, ਹੁਣ ਤਾਂ ਜੀ ਦੇ ਵਿੱਚ ਐਸੀ ਠਾਣ ਲਈ ਮੈਂ, ਐ ਮੰਨ ਲਓ ਵੀ ਜੀ ਦੇ ਵਿੱਚ ਐਸੀ ਠਾਣ ਲਈ,
ਮਿਲੋ ਗੋਪਾਲ ਨਿਸ਼ਾਨ ਬਜਾਈ।
ਗੋਪਾਲ ਮਿਲੂ ਗੋਪਾਲ ਨਿਸ਼ਾਨ ਬਜਾਈ। ਡੰਕੇ ਦੀ ਚੋਟ ਨਾਲ ਇਹਨਾਂ ਦੇ ਗੋਪਾਲ ਨੂੰ ਮੈਂ ਮਿਲ ਜਾਣਾ, ਇਹ ਮੈਨੂੰ ਰੋਕ ਲੈਣ ਮੇਰਾ ਰਾਹ। ਇਹ ਕਹਿੰਦੇ ਨੀਚ ਨੂੰ ਗੋਪਾਲ ਨਾਲ ਨਹੀਂ ਮਿਲਣ ਦੇਣਾ, ਕੋਈ ਨੀਚ ਗੋਪਾਲ ਨੂੰ ਨਹੀਂ ਮਿਲ ਸਕਦਾ, ਇਹਨਾਂ ਦਾ ਦਾਅਵਾ ਨਾ। ਮੈਂ ਡੰਕੇ ਦੀ ਚੋਟ ਨਾਲ ਗੋਪਾਲ ਨੂੰ ਮਿਲ ਜਾਣਾ, ਇਹ ਮੇਰਾ ਰਾਹ ਰੋਕ ਕੇ ਦਿਖਾਉਣ। ਇਹ ਪੰਡਤ ਨੀਚ ਆ ਨਾ ਮੈਂ, ਇਹ ਕਹਿੰਦਾ ਨੀਚ ਹੈ, ਮੰਦਰ 'ਚ ਨਹੀਂ ਜਾ ਸਕਦਾ, ਮੈਂ ਗੋਪਾਲ ਨੂੰ ਮਿਲ ਜਾਣਾ। ਤੁਹਾਡੇ ਮੰਦਰ 'ਚ ਗੋਪਾਲ ਹੁੰਦਾ ਹੀ ਨਹੀਂ, ਮੰਦਰ 'ਚ ਜਾਣ ਦੀ ਲੋੜ ਨਹੀਂ ਹੈ, ਜਿੱਥੇ ਗੋਪਾਲ ਹੈ ਮੈਨੂੰ ਪਤਾ ਹੈ। ਕਬੀਰ ਨੇ ਕਿਹਾ ਸੀ, ਹਮ ਘਰ ਸੂਤ ਤਣੇ ਨਿਤ ਤਾਣਾ, ਕੰਠ ਜਨੇਊ ਤੁਮਹਾਰੇ। ਕਹਿੰਦਾ ਤੁਹਾਡੇ ਤਾਂ ਗਲ 'ਚ ਜਨੇਊ ਪਾਇਆ ਹੋਇਆ, ਸਾਡੇ ਬਣਾ ਮੂੰਹ ਸੂਤ ਪਿਆ ਘਰ, ਉਹ ਸੂਤ ਦੇ ਤਿੰਨ ਧਾਗੇ ਲੈ ਕੇ ਤੁਸੀਂ ਜਨੇਊ ਪਾ ਲਿਆ, ਫਿਰ ਕੀ ਹੋਇਆ? ਮੈਂ ਰੋਜ਼ ਤਾਣਾ ਤਣਦਾ, ਪੰਦਰਾਂ ਕਿਲੋ ਸੂਤ ਪਾਇਆ ਹੁੰਦਾ ਮੇਰੇ ਗਲ 'ਚ, ਜਾਂ ਤਾਣਾ ਤਣਦਾ। ਤੁਹਾਡੇ ਕੋਲ ਤਿੰਨ ਧਾਗੇ ਜਨੇਊ ਦੇ, ਸਾਡੇ ਘਰੋਂ ਹੀ ਲੈ ਕੇ ਜਾਂਦੇ ਹੋ ਜਨੇਊ ਜਿਹੜਾ ਵੱਟਦੇ ਹੋ, ਤੁਹਾਡੇ ਤਾਂ ਸੂਤ ਹੀ ਨਹੀਂ ਹੁੰਦਾ ਕਿਸੇ ਦੇ। ਹਮ ਘਰ ਸੂਤ ਤਣੇ ਨਿਤ ਤਾਣਾ, ਕੰਠ ਜਨੇਊ ਤੁਮਾਰੇ, ਤੁਮ ਤੋਂ ਪੜੋ ਵੇਦ ਗਾਇਤਰੀ, ਹਿਰਦੇ ਗੋਬਿੰਦ ਹਮਾਰੇ। ਉਹ ਗੋਬਿੰਦ ਮੇਰੇ ਹਿਰਦੇ 'ਚ ਹੈ, ਜਾਓ ਪੜ੍ਹੀ ਜਾਓ ਤੁਸੀਂ ਵੇਦ ਗਾਇਤਰੀ, ਤੁਹਾਡੇ ਮੰਦਰ 'ਚ ਨਹੀਂ, ਮੇਰੇ ਹਿਰਦੇ 'ਚ ਹੈ। ਉਹੀ ਗੱਲ ਕਹਿ ਰਿਹਾ ਮਿਲੂ ਗੋਪਾਲ,
ਮਿਲੋ ਗੋਪਾਲ ਨਿਸ਼ਾਨ ਬਜਾਈ।
ਉਹ ਮੇਰੇ ਅੰਦਰ ਹੈ, ਮੈਂ ਉਹਨੂੰ ਮਿਲ ਜਾਣਾ। ਤੁਸੀਂ ਆਪਣੇ ਨੂੰ ਰੱਖੋ, ਜਿਹੜਾ ਤੁਹਾਡਾ ਹੈਗਾ ਮੰਦਰ ਵਾਲਾ, ਤੁਸੀਂ ਉਹਨੂੰ ਰੱਖੋ ਸਾਂਭ ਕੇ, ਭੱਜ ਨਾ ਜਾਵੇ ਕਿਤੇ, ਤਾਂ ਹੀ ਤਾਂ ਕੁੰਡਾ ਲਾ ਦਿੰਦੇ ਹੋ। ਉਹ ਚੋਰਾਂ ਦੇ ਵੀ ਖਤਰਾ ਉਹਨੂੰ ਤਾਂ, ਮੁਕਟ ਮਾਕਟ ਲੈ ਜਾਂਦੇ ਚੋਰ ਲਾਹ ਕੇ, ਫਿਰ ਗੁਰਦੁਆਰੇ ਵੀ ਗੋਲਕ ਲੈ ਜਾਂਦੇ ਨੇ, ਇਹ ਵੀ ਜਿੰਦਾ ਲਾ ਦਿੰਦੇ ਨੇ। ਉਹ ਕਹਿੰਦੇ ਨੇ ਜੀ ਇਹ ਸਾਖਸ਼ਾਤ ਆਦਮੀ ਹੈ, ਆਦਮੀ ਆਪਣੀ ਰਾਖੀ ਤਾਂ ਕਰਨੀ ਹੁੰਦੀ ਉਹ ਤੇ
ਪ੍ਰਗਟ ਗੁਰੂ
ਸਾਖਸ਼ਾਤ ਸਾਖਸ਼ਾਤ ਕਾਹਤੇ ਫਿਰ
ਅੱਲਾ ਹੀ ਗੁਰੂ ਹੈ।
ਉਹਦੀ ਕੌਲੀ ਥੱਲੇ ਰੱਖਦੇ ਹੋ, ਪ੍ਰਸ਼ਾਦ ਦੀ ਚੱਕ ਕੇ ਖਾ ਲਵੇ ਫਿਰ ਆਪ ਜੇ ਹੈਗਾ। ਸ਼ਰਮ ਨਹੀਂ ਹੈਗੀ ਜਮਾਂ ਹੀ, ਬਿਲਕੁਲ ਹੀ ਸ਼ਰਮ ਨਹੀਂ, ਮੂਰਤੀ ਬਣਾ ਕੇ ਰੱਖਤੀ। ਛਿੱਤਰ ਵੀ ਤਾਂ ਹੀ ਖਾਂਦੇ ਨੇ ਹੁਣ ਥਾਂ ਥਾਂ ਤੇ, ਛਿੱਤਰ ਖਾਣ ਜੋਗੇ ਹੀ ਰਹਿ ਗਏ। ਜਦੋਂ ਸੱਚ ਨੂੰ ਛੱਡ ਦਈਏ ਛਿੱਤਰ ਪੈਂਦੇ ਹੀ ਹੁੰਦੇ ਨੇ। ਚੋਰਾਂ ਦੇ ਕੀ ਪੈਂਦੇ ਨੇ ਛਿੱਤਰ?
ਚੋਰ ਹਰਾਮਖੋਰਾਂ ਦੀ ਸ਼੍ਰੇਣੀ ਚਲੇ ਗਏ ਜਿਹੜੇ ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ। ਮੂਰਖ ਅੰਧ ਘੋਰ ਤਾਂ ਸੰਸਾਰ 'ਚ ਹੈ, ਇਹ ਤਾਂ ਕੁਦਰਤੀ ਗੱਲ ਹੈ, ਪਰ ਧਾਰਮਿਕ ਆਦਮੀ ਚੋਰ ਹਰਾਮਖੋਰ ਨਹੀਂ ਸੀ ਹੋਣੇ ਚਾਹੀਦੇ। ਉਹ ਇਹਨਾਂ ਨੂੰ ਗਿਆਨ ਦੇਣ ਵਾਲੇ ਹੋਣੇ ਚਾਹੀਦੇ ਸੀ। ਇਹ ਸਕੂਲ ਸੀ, ਕਾਲਜ ਸੀ ਗਿਆਨ ਦੇਣ ਦੇ, ਮੰਦਰ, ਮਸਜਿਦ, ਗੁਰਦੁਆਰੇ। ਇੱਥੇ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਮੂਰਖ ਅੰਧ ਘੋਰ ਹੀ ਰੱਖੇ ਨੇ ਲੋਕ। ਇਹ ਅਪਰਾਧ ਕੀਤਾ ਹੈ, ਇਹ ਅਪਰਾਧ ਇਸੇ ਕਰਕੇ ਇਹਨਾਂ ਦੀ ਇੱਜ਼ਤ ਹੈ ਨਹੀਂ ਸੰਸਾਰ 'ਚ। ਸੰਸਾਰ ਦੇ ਲੋਕ ਨਹੀਂ ਇੱਜ਼ਤ ਕਰਦੇ ਇਹਨਾਂ ਦੀ ਬਿਲਕੁਲ ਵੀ, ਸਿਆਣੇ। ਹਾਂਜੀ।
ਉਸਤਤ ਨਿੰਦਾ ਕਰੈ ਨਰ ਕੋਈ। ਨਾਮੇ ਸ੍ਰੀ ਰੰਗ ਭੇਟਲ ਸੋਈ।
ਉਸਤਤ ਨਿੰਦਾ ਕਰੈ ਨਰ ਕੋਈ, ਸਾਡੀ ਕੋਈ ਉਸਤਤੀ ਕਰੇ, ਕੋਈ ਨਿੰਦਿਆ ਕਰੇ, ਕੋਈ ਪਰਵਾਹ ਨਹੀਂ, ਇਸ ਗੱਲ ਦੀ ਕੋਈ ਚਿੰਤਾ ਨਹੀਂ ਹੈ।
ਨਾਮੇ ਸ੍ਰੀ ਰੰਗ ਭੇਟਲ ਸੋਈ।
ਨਾਮੇ ਸ਼੍ਰੀ ਰੰਗ ਭੇਟਣ ਸੋਈ, ਮੈਂ ਤਾਂ ਸ਼੍ਰੀ ਸ੍ਰੇਸ਼ਟ ਰੰਗ ਹੈ ਜੋ ਨਾਮ ਦਾ, ਉਹਦੇ ਨਾਲ ਮੈਂ ਜੁੜਿਆ ਹੋਇਆ। ਉਹ ਰੰਗ ਮੇਰਾ ਚੜ੍ਹਦਾ, ਉਹ ਰੰਗ ਦੇ ਵਿੱਚ ਮੈਂ ਰੰਗੀਲੇ ਜਿਹਬਾ ਹਰ ਕੇ ਨਾਏ, ਮੈਂ ਆਪਣੀ ਆਤਮਾ ਨੂੰ ਹਰ ਦੇ ਨਾਲ ਰੰਗ ਦੇ ਵਿੱਚ ਰੰਗ ਰਿਹਾ। ਰਾਂਗਣ ਰਾਂਗੂ ਸੀਵਣ ਸਿਉ, ਰਾਮ ਨਾਮ ਬਿਨ ਘੜੀ ਨਾ ਜਿਉ।
ਘੜੀ
ਇਹੀ ਰਾਮ ਨਾਮ ਦੇ ਨਾਲ ਮੇਰਾ ਜੁੜਨਾ ਹੈ। ਰਾਮ ਦਾ ਰੰਗ ਜਿਹੜਾ ਨਾਮ ਦਾ ਰੰਗ ਆਪਣੀ ਆਤਮਾ ਦੇ ਉੱਤੇ ਆਤਮਾ ਨੂੰ ਚੜਾਈ ਜਾਣਾ। ਰਾਮ ਨਾਮ ਇਹੀ ਹੈ, ਆਤਮ ਗਿਆਨ ਦੇ ਨਾਲ ਜਿਹੜੀ ਰਸਨਾ, ਜਿਹੜੀ ਆਤਮਾ, ਉਹਨੂੰ ਨਿਰਮਲ ਕਰ ਲੈਣਾ, ਉਹਦੇ ਸਾਰੀ ਮੈਲ ਲਾਹ ਕੇ ਪੁਨੀਤ ਕਰ ਲੈਣਾ, ਪਵਿੱਤਰ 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 ਪੁਨੀਤ। ਨਾਮ ਜਪੈ ਨਾਨਕ ਮਨ ਹੀਤ।